ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। WESTERN PATH CANADA 10 year multiple visa ਦੇ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ ਜੀ। ਤੁਸੀਂ ਮੇਰੀਆਂ ਵੀਡੀਓਜ਼ ਦੇਖ ਸਕਦੇ ਹੋ ਔਰ ਸਾਡੇ ਜਦੋਂ PPR request letter ਆਏ ਸੀ, ਅਸੀਂ ਕਲਾਇੰਟ ਦੇ ਨਾਲ ਵੀਡੀਓ ਮੈਂਸ਼ਨ ਕੀਤੀ। ਸੋ ਅੱਜ ਇਹਨਾਂ ਦੇ ਪਾਸਪੋਰਟ ਆਏ ਨੇ ਜੀ, ਕ੍ਰਿਸਮਸ ਤੇ ਜਾ ਰਹੇ ਹਾਂ ਜੀ ਘੁੰਮਣ। ਕਿਸ ਤਰ੍ਹਾਂ ਦਾ ਲੱਗ ਰਿਹਾ ਜੀ? ਤੁਹਾਡਾ ਇੱਕ ਸੁਪਨਾ ਸੀਗਾ ਕਿ ਤੁਸੀਂ ਕੈਨੇਡਾ ਦੇ ਵਿੱਚ ਜਾ ਕੇ ਕ੍ਰਿਸਮਸ ਤੇ ਨਵਾਂ ਸਾਲ ਮਨਾਵੋ, ਤੇ ਅੱਛਾ ਲੱਗ ਰਿਹਾ ਕਿ ਤੁਹਾਡਾ ਵੀਜ਼ਾ ਆ ਗਿਆ, ਤੁਹਾਡਾ ਸੁਪਨਾ ਜਿਹੜਾ ਪੂਰਾ ਹੋਇਆ ਕੈਨੇਡਾ ਜਾਣ ਦਾ?
ਹਾਂਜੀ, ਹਾਂਜੀ।
ਤੇ ਬਹੁਤ ਸਾਰੀਆਂ ਫੈਮਲੀਜ਼ ਨੇ ਜਿਹੜੀਆਂ ਅੱਜ ਵੀ ਸੋਚ ਰਹੇ ਨੇ ਕਿ ਕੈਨੇਡਾ ਦੇ ਵਿੱਚ ਜਾ ਕੇ ਆਪਣੇ ਪਰਿਵਾਰ ਨੂੰ ਮਿਲਣਾ ਚਾਹੁੰਦੇ ਨੇ ਜਾਂ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਜਾਣਾ ਚਾਹੁੰਦੇ ਨੇ, ਚਾਹੇ ਕਿਸੇ ਦਾ ਬਰਥਡੇ ਪਾਰਟੀ ਹੋਵੇ, ਚਾਹੇ ਕਿਸੇ ਨੇ ਮੈਰਿਜ ਤੇ ਜਾਣਾ ਹੋਵੇ, ਚਾਹੇ ਤੁਹਾਡੇ ਕਿਸੇ ਬ੍ਰਦਰ ਸਿਸਟਰ ਨੇ ਨਵਾਂ ਘਰ ਲਿਆ ਹੋਵੇ ਜਾਂ ਫਿਰ ਕਿਸੇ ਹੋਰ ਫੰਕਸ਼ਨ ਤੇ ਤੁਸੀਂ ਜਾਣਾ ਹੋਵੇ, ਤੁਸੀਂ ਵੈਸਟਰਨ ਪਾਥ ਦੀ ਹੈਲਪ ਦੇ ਨਾਲ ਇੱਕ ਚੰਗੇ ਪੇਪਰਾਂ ਦੇ ਨਾਲ ਆਪਣੀ ਫਾਈਲ ਨੂੰ ਸਬਮਿਟ ਕਰਕੇ ਵੀਜ਼ਾ ਲੈ ਸਕਦੇ ਹੋ, ਕਿਉਂਕਿ ਲਗਾਤਾਰ ਅਸੀਂ ਵੀਜ਼ਾ ਲੈ ਰਹੇ ਹਾਂ। ਬਹੁਤ ਸਾਰੇ ਕੰਸਲਟੈਂਟ ਨੇ ਤੁਹਾਨੂੰ ਇੱਕ ਫੇਕ ਡਾਕੂਮੈਂਟ ਲਗਾ ਕੇ ਤੁਹਾਡਾ ਵੀਜ਼ਾ ਅਪਲਾਈ ਕਰਦੇ ਨੇ ਔਰ ਜੇਕਰ ਤੁਹਾਡਾ ਵੀਜ਼ਾ ਫੇਕ ਡਾਕੂਮੈਂਟ ਤੇ ਰਿਫਿਊਜ਼ ਹੋ ਜਾਂਦਾ ਤਾਂ ਤੁਸੀਂ ਸਾਰੀ ਉਮਰ ਤੁਸੀਂ ਉਸ ਕੰਟਰੀ ਦਾ ਵੀਜ਼ਾ ਨਹੀਂ ਲੈ ਸਕਦੇ, ਕਿਉਂਕਿ ਤੁਹਾਡਾ ਬੈਨ ਤੱਕ ਵੀ ਲੱਗ ਸਕਦਾ। ਔਰ ਵੈਸਟਰਨ ਪਾਥ ਹਮੇਸ਼ਾ ਇੱਕ ਵਧੀਆ ਤੁਹਾਡੇ ਪੇਪਰਾਂ ਤੇ ਹੀ ਵੀਜ਼ਾ ਲੈ ਰਿਹਾ, ਚੰਗੀ ਸਲਾਹ ਦੇ ਨਾਲ ਵੀਜ਼ਾ ਲੈ ਰਿਹਾ। ਔਰ ਤੁਸੀਂ ਵੀ ਆਪਣੀ ਫੈਮਿਲੀ ਦੇ ਸੁਪਨੇ ਪੂਰੇ ਕਰਨਾ ਚਾਹੁੰਦੇ ਹੋ, ਅੱਛੇ ਪੇਪਰਾਂ ਦੇ ਨਾਲ ਵੀਜ਼ਾ ਅਪਲਾਈ ਕਰਕੇ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ ਵੈਸਟਰਨ ਪਾਥ ਦੇ HEAD OFFICE HOSHIARPUR ਦੇ ਨਾਲ। ਧੰਨਵਾਦ।